ਕਰਦਾ ਕਰੇ ਓ ਛਿੰਦਿਆ।
ਕੀ ਆ ਬਾਈ?
ਓ ਕਿਵੇਂ ਆ?
ਠੀਕ ਆ ਬਾਈ।
ਕਿਵੇਂ ਅੱਜ ਵਿਹਲਾ ਹੀ ਆ ਓਏ?
ਬਾਈ ਯਾਰ ਸਰੀਰ ਜਾਣੀ ਸੈੱਟ ਸੀ ਤੇ ਕੰਮ ਕਾਰ ਤੇ ਕੋਈ ਆਇਆ ਨਹੀਂ।
ਨਹੀਂ ਕੰਮ ਕਰ ਕੀ, ਤੂੰ ਮੇਰੇ ਨਾਲ ਦਿਹਾੜੀ ਲਵਾ ਯਾਰ ਅੱਜ ਦੀ।
ਮੈਂ ਲਵਾ ਦਿੰਨੇ ਆ ਯਾਰ।
ਤੇ ਫਿਰ ਆ ਜਾ, ਮਿਸਤਰੀ ਆਉਣ ਵਾਲਾ ਯਾਰ।
ਮਿਸਤਰੀ ਆਉਣ ਵਾਲਾ ਮੇਰੇ ਯਾਰ ਖੰਡ ਮਿੱਠਾ ਹੈ ਨਹੀਂ ਘਰੇ ਭਰਾ।
ਅੱਛਾ, ਬਣਾਵਾਂਗੇ ਚਾਹ ਉੱਥੇ, ਆ ਜਾ, ਚਾਹ ਤਾਂ ਤੈਨੂੰ ਪਿਆਵਾਂਗੇ ਪਹਿਲਾਂ।
ਨਹੀਂ ਯਾਰ ਐ ਨਾ ਕਰ, ਤੂੰ ਮੈਨੂੰ ਡੇਢ ਕੁ ਸੌ ਰੁਪਈਆ ਤਾਂ ਦੇ।
ਕੀ ਕਰਨਾ ਤੂੰ ਡੇਢ ਸੌ ਦਾ?
ਉਹ ਮੈਂ ਖੰਡ ਜਾਂ ਲਿਆਉਣਾ, ਸੁਬਾਹ ਦੀ ਚਾਹ ਨਹੀਂ ਪੀਤੀ।
ਕੀ ਯਾਰ ਡੇਢ ਸੌ ਖੁੱਲਾ, ਮੈਂ ਕਿਹੜਾ ਪਾ ਕੇ ਆਇਆ ਘਰੋਂ, ਮੈਂ ਤਾਂ ਦਿਹਾੜੀ ਦਾ ਹੀ ਕਹਿਣਾ।
ਬਣ ਜੇ ਤਾਂ ਗੱਲ ਵਧੀਆ।
ਆ ਲੈ ਤੇਰੀ ਕਿਸਮਤ ਚੰਗੀ ਆ, ਆ ਫੜ ਦੋ ਸੌ ਆ। ਦਿਹਾੜੀ ਕਿੰਨੀ ਆ ਉਹ ਚੱਲਦੀ?
ਬਾਈ ਪੰਜ ਛੇ ਸੌ ਰੁਪਈਆ ਲੈ ਲੈਨੇ ਆ।
ਨਾ ਪੰਜ ਸੌ ਰੱਖ ਯਾਰ, ਛੇ ਸੌ ਕੌਣ ਕਹਿੰਦਾ।
ਚੱਲ ਤੂੰ ਪੰਜ ਸੌ ਦੇ ਦੇ।
ਤੇ ਖੰਡ ਚਾਹ ਫੜਾ ਕੇ ਨਾ ਘਰੇ ਤੇ ਆ ਜਾ ਸਿੱਧਾ ਬਾਈ, ਕਿ ਮੈਂ ਆਵਾਂ ਲੈਣ?
ਆ ਨੋਟ ਅਸਲੀ ਆ?
ਓਏ ਅਸਲੀ ਆ ਭਰਾਵਾ,
ਉਹ ਸਾਡੇ ਵਰਗੇ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ।
ਅਸਲੀ ਆ। ਤੇ ਆ ਜੀ ਮਗਰੀ ਚੰਗਾ, ਇਹ ਨਾ ਆਵੇ ਅਵਲੀ ਆ ਕਿਤੇ ਭਕਾਈ ਕਰਾਵੇਂ, ਦੁਬਾਰਾ ਆਉਣਾ ਪਵੇ ਮੈਨੂੰ।
ਕੋਈ ਨਹੀਂ ਕੋਈ ਨਹੀਂ, ਉਹ ਤੂੰ ਬੇਫਿਕਰ ਹੋ ਜਾ।
ਚੱਲ ਬੰਦਾ ਮਿਲ ਗਿਆ ਯਾਰ, ਹੈ ਤਾਂ ਉਹ ਜਿਹਾ ਹੀ, ਚੱਲ ਆਪਣਾ ਕੰਮ ਸਰ ਜੂ, ਕੱਲ ਨੂੰ ਹੋਰ ਭਾਲ ਲਾਂਗੇ
ਉਹ ਮੈਂ ਤਾਂ ਕਿੱਥੇ ਗਿਆ, ਇਹਨੂੰ ਮੈਂ ਕੀ ਦਵਾ ਲਾਂ, ਇਹਦੇ ਵਰਗੇ ਮੇਰੇ ਕੋਲੇ ਵਾਧੂ ਆਉਂਦੇ ਆ। ਹੁਣ ਚੱਲ ਸ਼ੇਰਾ, ਉੱਠ ਉੱਠ ਕੇ ਨਾ ਚੱਲੀਏ ਆਪਾਂ ਠੇਕੇ ਤੇ।
ਯਾਰ। ਪਤੰਦਰ ਆਇਆ ਓਏ ਨਹੀਂ ਯਾਰ।
ਉਹ ਕਿਵੇਂ ਆ ਬਾਈ?
ਉਹ ਠੀਕ ਆ ਲੱਖਿਆ, ਠੀਕ ਆ।
ਕਿੱਧਰ ਚੱਲਿਆ ਅੱਜ?
ਉਹ ਯਾਰ ਛਿੰਦੇ ਨੂੰ ਦਿਹਾੜੀ ਦਾ ਕਹਿ ਕੇ ਗਿਆ ਸੀ ਅੱਜ ਮਿਸਤਰੀ ਆਉਣਾ ਯਾਰ ਮੇਰੇ।
ਅੱਛਾ।
ਤੇ ਉਹ ਪਤੰਦਰ ਤੜਕੇ ਕਹਿੰਦਾ ਅਗੇ ਮੇਰੇ ਚਾਹ ਮਿੱਠਾ ਘਰੇ ਮੁੱਕਿਆ ਵਿਆ, ਤੇ ਮੈਂ ਪਹਿਲਾਂ ਉਹ ਲਿਆਵਾਂ ਪੈਸੇ ਦੇ। ਮੈਂ ਪੈਸੇ ਦੇ ਗਿਆ ਸੀ ਦੋ ਸੌ ਰੁਪਿਆ, ਤੇ ਕਹਿੰਦਾ ਮੈਂ ਆਉਣਾ, ਆਇਆ ਹੈ ਨਹੀਂ।
ਅੱਛਾ
ਮੈਂ ਕਿਹਾ ਕਿ ਹੋਰ ਦੇ ਨਾ ਜਾ ਵੜਿਆ ਹੋਵੇ, ਉਹਨੂੰ ਵੇਖਣ ਆਇਆ ਯਾਰ।
ਅੱਛਾ, ਪੈਸੇ ਦੇ ਦੇ ਨਾ ਤੂੰ।
ਪੈਸੇ ਦੇ ਦੇ ਮੈਂ।
ਹੁਣ ਮੁੜ ਜਾ ਪੁੱਠਾ।
ਕਿਉਂ ਕੀ ਪੁੱਠਾ ਘੁੰਮਣ ਜਾ?
ਹੁਣ ਉਹਦਾ ਅੱਗੇ ਠੇਕੇ ਤੇ ਜਾਂ ਘਰੇ ਲਟਿਆ ਪਿਆ ਹੋਣਾ ਦਾਰੂ ਪੀ ਕੇ।
ਸੱਚੀ ਹੋਏ?
ਇਹੀ ਕੰਮ ਆ ਬਾਈ ਉਹਦਾ।
ਨਹੀਂ ਯਾਰ, ਇੱਕ ਵਾਰੀ ਤਾਂ ਮੈਂ ਜਾਊਂਗਾ, ਆਪਦੇ ਪੈਸੇ ਤਾਂ ਮੰਗੂ ਤੋਂ ਯਾਰ।
ਉਹ ਭਰਾਵਾ ਤੇਰੇ ਗਲ ਪੈ ਜਾਊਗਾ, ਵਾਪਸ ਮੁੜ ਜਾ, ਹੋਰ ਲੈਣੇ ਦੇਣੇ ਪੈ ਗਏ।
ਉਹ ਮੈਨੇ ਮਿਸਤਰੀ ਦੀ ਦਿਹਾੜੀ ਵੀ ਪੈ ਜਾਣੀ ਆ। ਨਹੀਂ
ਉਹ ਉਹਦਾ ਤਾਂ ਕੰਮ ਹੀ ਇਹ ਆ ਪਤੰਦਰਾ, ਉਹ ਨਹੀਂ ਜਾਂਦਾ ਦਿਹਾੜੀ।
ਨਹੀਂ ਨਹੀਂ ਭੇਜੂਗਾ, ਆਪਦੇ ਪਿਓ ਨੂੰ ਭੇਜੂਗਾ।
ਚੰਗਾ ਵੇਖ ਲਈ ਹੁਣ ਜਾ ਕੇ ਤੂੰ, ਤੇਰੇ ਗਲ ਪੈ ਜਾਊਗਾ ਉਹ।
ਮੈਂ ਜਾਨਾ, ਐਵੇਂ ਗੱਲ ਪੈ ਜੂਗਾ ਯਾਰ। ਆਇਆ ਤਾਂ ਫਿਰ ਸਰ ਗਿਆ ਯਾਰ, ਕਮਾਲ ਆ ਯਾਰ, ਆ ਤਾਂ ਜਮਾ ਹੀ ਸਰ ਗਿਆ ਯਾਰ। ਇਹਨੇ ਆ ਨਾ ਪਤੰਦਰ ਯਾਰ। ਓਏ ਛਿੰਦਿਆ, ਓਏ ਆ ਕੀ ਓਏ ਭੈਣ ਦੀ ਆ ਕੇ ਉਹੀ ਗੱਲ। ਛਿੰਦੇ,
ਕਿਹੜਾ
ਉਹ ਪਤੰਦਰ ਆਇਆ ਨਹੀਂ ਦਿਹਾੜੀ,
ਕੌਣ ਆ ਤੂੰ?
ਦੋ ਸੌ ਰੁਪਿਆ ਮੋੜ ਫਿਰ, ਨਹੀਂ ਦਿਹਾੜੀ ਆਉਣਾ ਤਾਂ।
ਕਿਹੜਾ ਦੋ ਸੌ ਰੁਪਈਆ?
ਭੁੱਲ ਗਿਆ?
ਉਹ ਕਰਨੈਲਾ ਮੈਂ।
ਕੀ ਗੱਲ ਆ ਬਾਈ?
ਤੇ ਦਿਹਾੜੀ ਆ, ਆਪਣੇ ਦਿਹਾੜੀ ਨਹੀਂ ਆਇਆ ਤੂੰ?
ਕਿਹੜੀ ਦਿਹਾੜੀ?
ਤੇ ਪੈਸੇ ਵੀ ਲੈ ਲੈ।
ਅਸੀਂ ਨਹੀਂ ਕਦੇ ਦਿਹਾੜੀ ਧੂੜੀ ਗਏ ਕਿਸੇ ਦੇ।
ਕਿਵੇਂ ਨਹੀਂ ਦਿਹਾੜੀ ਗਈ? ਟਾਟਾ ਪਰ ਲੈਣਾ ਬੈਠ ਲੱਗਦੀ ਆ।
ਮੇਰਾ ਕਿਤੇ ਦਾਦਾ ਪੜਦਾਦਾ ਨਹੀਂ ਦਿਹਾੜੀ ਗਿਆ, ਭਾਲਦਾ ਦਿਹਾੜੀਆਂ ਉਹ ਵੀ ਸਾਡੇ ਤੋਂ।
ਤੇ ਮੇਰੇ ਪੈਸੇ ਤਾਂ ਦੇ ਦੇ।
ਕਿਹੜੇ ਪੈਸੇ?
ਤੜਕੇ ਲਿਆ ਸੀ ਦੋ ਸੌ ਤੂੰ ਖੰਡ ਨੂੰ।
ਮੈਨੂੰ ਪਤਾ ਕਿਹੜਾ ਪੈਸੇ ਯਾਰ,
ਲਿਆ ਯਾਰ, ਪੈਸੇ ਦੇ ਮੇਰੇ ਯਾਰ, ਨਹੀਂ ਹੋਣਾ ਦਿਹਾੜੀ।
ਪੈਸੇ ਪੂਸੇ ਹੈ ਨਹੀਂ ਮੇਰੇ ਕੋਲ। ਤੂੰ ਸਾਡੀਆਂ ਬੁੜੀਆਂ ਨੂੰ ਮਾੜਾ ਕਿਵੇਂ ਬੋਲਦਾ?
ਮੈਂ ਤਾਂ ਨਾ ਹੀ ਨਹੀਂ ਲਿਆ, ਮੈਂ ਤਾਂ ਕੋਈ ਕਿਹਾ ਹੀ ਨਹੀਂ ਭਰਾਵਾ।
ਤੁਰ ਜਾ ਕੇ ਚੱਕਾਂ ਡਾਂਗ
ਯਾਰ ਆਹ ਤਾਂ ਵਾਕਿਆ ਪੈਸੇ ਗਏ ਦੱਸ। ਲੱਖਾ ਸਹੀ ਕਹਿਣਾ ਸੀ।
ਡਾਂਗ ਫੇਰੂ ਮੈਂ ਤੇਰੇ।
ਉਹ ਜਾਨਾ ਭਰਾਵਾ।
ਵੱਡਾ।